ਹਾਂਜੀ, ਕਾਫੀ ਕਿਸਾਨ ਵੀਰ ਪੁੱਛ ਰਹੇ ਸੀ ਕਿ ਜਿਨ੍ਹਾਂ ਖੇਤਾਂ ਵਿੱਚ ਝੋਨਾ ਜਲਦੀ ਨਹੀਂ ਚੱਲਦਾ, ਉਸ ਨੂੰ ਕੀ ਪਾਇਆ ਜਾਵੇ। ਤਾਂ ਕਿਸਾਨ ਵੀਰੋ, ਝੋਨਾ ਨਾ ਚੱਲਣ ਦੇ ਕੁਝ ਕਾਰਨ ਹੁੰਦੇ ਨੇ, ਜਿਵੇਂ ਪਨੀਰੀ ਪੱਕੀ ਲਗਾਣੀ, ਮਤਲਬ ਜ਼ਿਆਦਾ ਦਿਨਾਂ ਦੀ ਪਨੀਰੀ ਖੇਤਾਂ ਵਿੱਚ ਲਾਉਣੀ, 35-40 ਦਿਨਾਂ ਤੋਂ ਉੱਪਰ, ਜਾਂ ਫਿਰ ਝੋਨਾ ਜ਼ਿਆਦਾ ਡੂੰਘਾ ਲੱਗਣਾ। ਜਿਵੇਂ 10 ਕੁ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਝੋਨਾ 1 ਇੰਚ ਤੱਕ ਲੱਗਣਾ ਚਾਹੀਦਾ। ਜੇ ਜ਼ਿਆਦਾ ਡੂੰਘਾ ਝੋਨਾ ਲੱਗੇਗਾ ਤਾਂ ਦੇਰ ਬਾਅਦ ਝੋਨਾ ਚੱਲੇਗਾ। ਜਿਵੇਂ ਜ਼ਿਆਦਾ ਡੂੰਘਾ ਝੋਨਾ ਲਾ ਦਿੰਦੇ ਆ, ਫਿਰ ਉਹਦੀ ਡਬਲ ਜੜ੍ਹ ਬਣਦੀ ਹੈ ਤੇ ਫਿਰ ਉਹ ਚੱਲਣ ਵਿੱਚ ਟਾਈਮ ਲੱਗਦਾ। ਜਾਂ ਫਿਰ ਕਈ ਖੇਤਾਂ ਵਿੱਚ ਪਾਣੀ ਨਹੀਂ ਖੜਦਾ, ਉੱਥੇ ਵੀ ਝੋਨਾ ਦੇਰੀ ਨਾਲ ਚੱਲਦਾ। ਸੋ ਬਾਈ ਜੀ, ਆਹ ਜੋ ਤੁਸੀਂ ਖਾਦ ਵੀਡੀਓ ਵਿੱਚ ਦੇਖੀ ਹੈ, IPL imported fertiliser, ਇਹ ਪਹਿਲੀ ਯੂਰੀਆ ਨਾਲ ਮਿਕਸ ਕਰਕੇ ਪਾਉਣ ਨਾਲ ਝੋਨਾ ਜਲਦੀ ਚੱਲ ਪੈਂਦਾ। ਇਹ 25 ਕਿਲੋ ਦਾ ਥੈਲਾ ਹੁੰਦਾ। ਇਸ ਦਾ ਝੋਨੇ ਦੀ ਪਨੀਰੀ ਤੇ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ। ਕਾਫੀ ਕਿਸਾਨ ਵੀਰਾਂ ਨੇ ਪਨੀਰੀ ਤੇ ਇਹ ਵਰਤਿਆ ਵੀ ਸੀ। ਫਿਰ ਵੀਰਾਂ ਨੇ ਮੈਸੇਜ ਵੀ ਕਰੇ ਕਿ ਰਿਜ਼ਲਟ ਬਹੁਤ ਵਧੀਆ, ਬਹੁਤ ਵਧੀਆ ਗਰੋਥ ਕੀਤੀ ਪਨੀਰੀ ਨੇ। ਬਾਕੀ ਵੀਰੇ, ਅਸੀਂ ਕਿਸੇ ਨੂੰ ਰਿਕਮੈਂਡ ਨਹੀਂ ਕਰਦੇ ਕਿ ਜ਼ਰੂਰੀ ਤੁਸੀਂ ਇਹੀ ਪਾਣਾ। ਸੋ ਤੁਸੀਂ ਆਪ ਵੀ ਤਜਰਬਾ ਕਰਿਆ ਕਰੋ ਕਿ ਕਿਸ ਖਾਦ ਜਾਂ ਦਵਾਈ ਨਾਲ ਫਸਲ ਤੇ ਰਿਜ਼ਲਟ ਮਿਲਦੇ ਨੇ।